ਮੇਰਾ ਨਾਮ ਡਾਕਟਰ ਬੀਰਪਾਲ ਕੌਰ ਕਮਲ ਹੈ ਜੀ, ਸਹੀ ਕਰੋ ਪਲੀਜ਼।
ਵਾਹ ਵਾਹ।
ਪੰਜ ਸਾਲਾਂ 'ਚ ਡਾਕਟਰੀ ਮਿਲਦੀ ਹੈ ਨਾ। ਤੇ ਬਗੈਰ ਭੂਮਿਕਾ ਇੱਕ ਗੀਤ ਸਾਵਣ ਗਾ ਸਕਦੀ ਆ, ਥੋੜਾ ਟਾਈਮ ਲੱਗਦਾ ਗਾਉਣ ਤੇ ਨਾ।
ਜੀ।
ਕਿੰਜ ਪੇਕੇ ਆਵਾਂ ਨੀ ਅੰਮੀਏ, ਕਿੱਥੇ ਤੀਆਂ ਲਾਵਾਂ। ਕਿੰਜ ਪੇਕੇ ਆਵਾਂ ਨੀ ਅੰਮੀਏ, ਕਿੱਥੇ ਤੀਆਂ ਲਾਵਾਂ। ਪਿੜ ਰੋਕੇ ਧੀਆਂ ਦੇ ਨੀ, ਜੋ ਧੀਆਂ ਤੋਂ ਅੱਜ ਖਾਲੀ। ਨਾ ਪਿਪਲੀ ਪੀਂਘਾਂ ਨੀ, ਨਾ ਉਹ ਦਿਸਣ ਪਿੱਪਲ ਦੀਆਂ ਛਾਵਾਂ। ਕਿੰਜ ਪੇਕੇ ਆਵਾਂ ਨੀ ਅੰਮੀਏ, ਕਿੱਥੇ ਤੀਆਂ ਲਾਵਾਂ। ਨਾ ਉਹ ਪੂੜੇ ਗੁੜ ਵਾਲੇ, ਨਾ ਉਹ ਤੌੜੀ ਵਾਲੀਆਂ ਖੀਰਾਂ, ਨਾ ਮੱਥੇ ਹੱਥ ਧਰ ਕੇ ਉਡੀਕਣ ਤੇਜੋ ਵਰਗੀਆਂ ਬਾਵਾਂ। ਤੇਜੋ ਮੇਰੀ ਦਾਦੀ ਸੀ ਜੀ। ਨਾ ਮੱਥੇ ਹੱਥ ਧਰ ਕੇ ਉਡੀਕਣ ਤੇਜੋ ਵਰਗੀਆਂ ਬਾਵਾਂ। ਕਿੰਜ ਪੇਕੇ ਆਵਾਂ ਨੀ ਅੰਮੀਏ, ਕਿੱਥੇ ਤੀਆਂ ਲਾਵਾਂ। ਧਿਆਨ ਦੇਣਾ ਜੀ। ਟੁੱਟ ਟੁੱਟ ਕੇ ਵੀਰ ਬਹਿ ਗਏ ਨੀ, ਹੁਣ ਭਾਬੀਆਂ ਮੱਥੇ ਤੇ ਔੜੀ। ਟੁੱਟ ਟੁੱਟ ਕੇ ਵੀਰ ਬਹਿ ਗਏ ਨੀ, ਹੁਣ ਭਾਬੀਆਂ ਮੱਥੇ ਤੇ ਔੜੀ। ਦੁੱਖੜੇ ਫਰੋਲਣ ਨੂੰ ਨੀ ਦੱਸ ਰੰਗਲਾ ਪੀੜਾ ਕਿੱਥੇ ਡਾਵਾਂ। ਕਿੰਜ ਪੇਕੇ ਆਵਾਂ ਨੀ ਅੰਮੀਏ, ਕਿੱਥੇ ਤੀਆਂ ਲਾਵਾਂ। ਕਿੰਜ ਪੇਕੇ ਆਵਾਂ ਨੀ ਅੰਮੀਏ, ਕਿੱਥੇ ਤੀਆਂ ਲਾਵਾਂ। ਨਾ ਹੁਣ ਗੁੱਡੀ ਫੂਕਦੀਆਂ, ਕੂਕੀ ਕੋਨੀ ਬੱਬੋ ਗੀਤਾਂ। ਮੈਂ ਹਾਕਾਂ ਮਾਰ ਰਹੀ ਨੀ, ਦੱਸ ਦੇ ਕਿਹੜੇ ਪੱਜ ਬੁਲਾਵਾਂ। ਕਿੰਜ ਪੇਕੇ ਆਵਾਂ ਨੀ ਅੰਮੀਏ, ਕਿੱਥੇ ਤੀਆਂ ਲਾਵਾਂ। ਧਿਆਨ ਨਾਲ ਸੁਣਿਓ ਜੀ। ਹੁਣ ਹਾੜ ਸਾਉਣ, ਇੱਕ ਹਾੜ ਸਾਉਣ ਹੋ ਗਏ ਨੀ, ਹੁਣ ਤਾਂ ਭਾਦੋਂ ਵੀ ਮਿਹਣਿਓਂ ਖੁੱਸੀ। ਇੱਕ ਹਾੜ ਸਾਉਣ ਹੋ ਗਏ ਨੀ, ਹੁਣ ਤਾਂ ਭਾਦੋਂ ਮਿਹਣੇ ਸੁੱਕ ਸੁੱਕੀ।
ਕਿੰਜ ਆਖ ਕਮਲੀਏ ਮੈਂ ਨੀ, ਇੱਕ ਹਾੜ ਸੌਣ ਹੋ ਗਏ ਨੀ, ਹੁਣ ਤਾਂ ਭਾਦੋਂ ਮਿਹਣਿਓ ਖੁੱਸੀ। ਨਾ ਚੜ੍ਹ ਚੰਦਰੀ ਭਾਦੋਂ ਕਮਲੀਏ ਮੈਂ ਨਾ ਸਹੁਰੇ ਜਾਵਾਂ, ਕਿੰਜ ਪੇਕੇ ਆਵਾਂ ਨੀ ਅੰਮੀਏ ਕਿੱਥੇ ਤੀਆਂ ਲਾਵਾਂ, ਕਿੰਜ ਪੇਕੇ ਆਵਾਂ ਨੀ ਅੰਮੀਏ ਕਿੱਥੇ ਤੀਆਂ ਲਾਵਾਂ। ਧੰਨਵਾਦ ਜੀ।